ਪੂਰੇ ਭਾਰਤ ਵਿੱਚ ਸੁਤੰਤਰਤਾ ਦਿਵਸ ਨੂੰ ਤੁਮ ਤੁਮਨਾ ਮਨਾਇਆ ਜਾ ਰਿਹਾ ਜਿਸ ਚਲਦੇ ਮੋਗਾ ਵਿੱਚ ਕੈਬਨਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਤਿਰੰਗਾ ਲੜਾਇਆ ਗਿਆ ਇਸ ਮੌਕੇ ਉਨ੍ਹਾਂ ਨਾਲ ਡਿਪਟੀ ਕਮਿਸ਼ਨਰ ਸਾਗਰ 세ਤੀਆ ਐਸਐਸਪੀ ਤੇ ਅਜੇ ਗਾਂਧੀ ਮੌਜੂਦ ਰਹੇ ਇਸ ਮੌਕੇ ਬੱਚਿਆਂ ਵੱਲੋਂ ਸਲਾਮੀ ਦਿੱਤੀ ਗਈ ਤੇ ਵੱਖ-ਵੱਖ ਝਾਕੀਆਂ ਪੇਸ਼ ਕੀਤੀਆਂ ਗਈਆਂ ਛੋਟੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ ਕੈਬਨਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਸੰਬੋਧਨ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਕਮਾਂ ਨੂੰ ਗਿਣਾਉਂਦੇ ਹੋਏ ਕਹਿ ਕਿ ਆਮ ਆਦਮੀ ਪਾਰਟੀ ਜਦੋਂ ਤੋਂ ਸਰਕਾਰ ਜਦੋਂ ਤੋਂ ਹੋਂਦ ਵਿੱਚ ਆਈ ਹੈ ਉਦੋਂ ਤੋਂ ਲੋਕਾਂ ਦੇ ਹਿੱਤਾਂ ਲਈ ਲੜਾਈ ਲੜਦੀ ਰਹੀ ਹੈ ਤੇ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਲਗਾਤਾਰ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਵੱਡੇ ਮਗਨ ਮੱਛਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਜਾ ਰਿਹਾ ਹੈ ਪੰਜਾਬ ਵਾਸੀਓ ਮੈਂ ਅੱਜ ਸਤੰਤਰ ਦੇ ਸੰਧਤਰ ਦੇ ਇਸ ਮੌਕੇ ਦੇਸ਼ ਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ ਖਾਸ ਤੌਰ ਤੇ ਪੰਜਾਬੀਆਂ ਨੂੰ ਇਹ ਦਿਲੋਂ ਵਧਾਈ ਦਿੰਦਾ ਹਾਂ ਦੇਸ਼ ਦੀਆਂ ਜਿੱਥੇ ਸਿਨਾਵਾ ਅਧਿਆਰਬਦ ਮਨਅਸਤੇ ਬਹਾਦਰ ਸੂਰਿਆਂ ਨੂੰ ਸਲਾਮ ਕਰਦਾ ਹਾਂ 26 ਜਨਵਰੀ 1950 ਨੂੰ ਭਾਰਤ ਦੀ ਸੰਵਿਧਾਨ ਲਾਗ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਹੈ ਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵਰਦੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੈ ਸਾਡਾ ਇਤਿਹਾਸ ਲਿਆਂ ਵਾਲੇ ਬਾਗ ਖੂਨੀ ਚਾਕਿਆਂ ਨਾਲ ਭਰਿਆ ਹੋਇਆ ਹੈ ਸਾਨੂੰ ਮਾਣ ਹੈ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਇਸ ਮੌਕੇ ਤੇ ਮੈਂ ਮਹਾਨ ਮੀਤ ਭਗਤ ਲਾਲ ਰਾਜਪਤ ਰਾਏ ਜੀ ਨੂੰ ਵੀ ਯਾਦ ਕਰਦਾ ਹਾਂ ਜੋ ਕਿ ਮੋਗਾ ਜਲੇ ਦੇ ਪਿੰਡ ੁੱਟੀਕੇ ਦੇ ਨਾਲ ਸਵਾਗਤ ਆਨ ਸਾਡੀ ਸਰਕਾਰ ਬਣ ਤੋਂ ਬਾਅਦ ਸਰਦਾਰ ਰੁਬਨ ਸਿੰਘ ਮਾਨ ਨੇ ਆਪਣੇ ਅਹੁਦੇ ਦੀ ਸੌ ਸ਼ਹੀਦਿਆ ਨੂੰ ਸਰਦਾਰ ਭਗਤ ਸਿੰਘ ਜੱਤੀ ਪਿੰਡ ਖਡਰਕਰਾ ਵਿੱਚ ਚੁੱਕੀ ਇਸ ਤੋਂ ਇਲਾਵਾ ਸਾਡੀ ਸਰਕਾਰ ਨੇ ਇਹ ਫੈਸਲੇ ਲੈਂਦੇ ਆ ਸਰਕਾਰੀ ਮੰਤਰਾ ਤੇ ਸ਼ਹੀਦ ਭਗਤ ਸਿੰਘ ਤੇ ਸਰਦਾਰ ਜੀ ਨਵਾਤਾ ਬਾਬਾ ਸਾਹਿਬ ਡਾਕਟਰ ਧੀਮ ਰਾਓ ਬੇਟ ਕਰਦੀਆਂ ਤਸਵੀਰਾਂ ਲਾਜਾਏ ਤੋਂ ਸਾਡੇ ਲਈ ਬਹੁਤ ਵੱਡਾ ਪ੍ਰੇਰਨਾ ਸਰੋਤ ਹਨ ਮਹਾਨੀ ਮੰਤਰੀ ਵਾਈ ਐਂਟੀ ਦਾ ਨਾਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਰੱਖਣ ਵਿੱਚ ਇਹ ਪੁੱਤਰ ਊਕਾਨ ਬਾਵਣ ਕੰਨ ਉਹਨਾਂ ਤੇ ਸਰਕਾਰ ਦੇ ਉੱਤੇ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਦਾ ਬਹੁਤ ਸਤਿਕਾਰ ਕੀਤਾ ਸਾਡੀ ਸਰਕਾਰ ਫੋਕੀ ਜਵਾਨਾ ਸ਼ਹੀਦਾਂ ਦੇ ਪਰਿਵਾਰਾਂ ਤੇ ਸਾਬਕਾ ਫੌਜੀਆਂ ਦੀ ਭਲਾਈ ਲਈ ਦੇਸ਼ ਕਲਪ ਹੈ ਰਾਜ ਸਰਕਾਰ ਨੇ ਸ਼ਹੀਦ ਜਵਾਨਾਂ ਦੇ ਵਾਰਸਾਂ ਲਈ ਐਕਸਪ੍ਰੈਸ਼ਾ ਰਾਸ਼ੀ ਜਿਹੜੀ 20 ਲੱਖ ਰੁਪਏ ਤੋਂ ਉਧਾ ਕੇ ਕਿ ਕਰੋੜ ਰੁਪਏ ਦਿੱਤੀ ਹੈ ਸਾਡੀ ਸਰਕਾਰ ਨੇ ਸਵਿੱਤੀ ਸਹਾਇਤਾ ਸਕੀਮ ਦੇ ਅਗਲੇ ਵੀਰਾਂ ਨੂੰ ਵੀ ਸ਼ਾਮਲ ਕੀਤਾ ਹੈ ਸਾਡੀ ਸਰਕਾਰ ਨੇ ਸੂਬੇ ਦੇ ਦੇਸ਼ ਸੂਬੇ ਦੇ ਦੇਸ਼ ਦੀ ਸਰਕਾਰ ਲਈ ਜਾਨ ਮਾਰਨ ਵਾਲੇ ਪੁਲਿਸ ਕਰਮਚਾਰੀਆਂ ਪਰਿਵਾਰਾਂ ਨੂੰ 2 ਕਰੋੜ ਦੀ ਵਿੱਤੀ ਸਹਾਇਤਾ ਦੇਣ ਦਾ ਪ੍ਰਬੰਧ ਕੀਤਾ ਹੈ ਨੌਜਵਾਨਾਂ ਨੂੰ ਇਹ ਦਾਤ ਦੇਣ ਦਾ ਵਾਅਦਾ ਪੂਰਾ ਕਰਦੇ ਆ ਸਾਡੀ ਸਰਕਾਰ ਨੇ 2 ਅਪ੍ਰੈਲ ਸਾਡੀ ਸਰਕਾਰ ਨੇ ਅਪ੍ਰੈਲ 2022 ਤੋਂ ਹੁਣ ਤੱਕ 63 ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਜੀ ਚਾਦਰ ਧਰਮ ਦੇ ਰਾਖੇ ਤੇ 359 ਸ਼ੀਧੀ ਵਿਹਾੜੇ ਨੂੰ ਸਮਾਪਤ ਪੰਜਾਬ ਸਰਕਾਰ ਵੱਲੋਂ ਵਿਸ਼ਵ ਪੱਧਰੀ ਸਮਾਰੋਹ ਕਰਵਾਏ ਗਏ। ਸ਼੍ਰੀ ਅਨੰਦਪੁਰ ਸਾਹਿਬ ਇੱਕੇ 20 ਕਰੋੜ ਰੁਪਏ ਦੀ ਲਾਡ ਨਾਲ ਭਾਈ ਜੈਤਾ ਦੀ ਯਾਦਗਾਰ ਦੀ ਉਸਾਰੀ ਕੀਤੀ ਗਈ। ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਇੱਕੇ ਤੱਕ ਸ੍ਰੀ ਕੇਸਗੜ੍ਹ ਨੂੰ ਚਾਰ ਬਾਏ ਰਸਤੇਆਂ ਰਾਸ ਦੀ ਮਾਰਗਵਜੋਗ ਇਸ ਟਿਕਸਤ ਕੀਤਾ ਜਾ ਰਿਹਾ ਹੈ। ਅਦੇ ਸ਼੍ਰੀ ਗੁਰੂ ਤੇਗ ਬਹਾਦਰ ਕਵੈਤਰ ਮਾਰਗੋਜਨਾ ਦੇ ਹਿੱਸੇ ਅਜੋ ਪੰਚ ਬ ਵੰਜਾ ਪਿੰਟਰ ਬਾਣ ਮਿਕਸਨ ਕਰਨ ਦੀ ਮਹਾਂ ਵੀ ਸ਼ੁਰੂ ਕੀਤੀ ਗਈ ਹੈ ਮੁੱਖ ਮੰਤਰੀ ਸਰਦਾਰ ਪੰਨ ਸਿੰਘ ਮਾਣ ਵੱਲੋਂ ਰਾਣਾ ਗੜ੍ਹ ਦੇ ਸ੍ਰੀ ਗੁਰੂ ਰਵੀਦਾਸ ਜੀ ਦੇ ਜੀਵਨ ਨੂੰ ਸਮਰਪਤ ਅਦਨਕ ਮਹਾਤਾਬਾਗ ਕਾਟੜ ਕੀਤਾ ਗਿਆ ਛੇ ਸਾਡੀ ਸਰਕਾਰ ਦੇ ਸਭ ਤੋਂ ਵੱਧ ਤਰਜੀਹ ਵਾਲੇ ਖੇਤਰ ਵਿੱਚ ਸਾਡੀ ਸਰਕਾਰ ਵੱਲੋਂ ਮੁੱਖ ਮੰਤਰੀ ਛੇਤ ਬੀਮਾ ਯੋਜਨਾ ਲਾਂਚ ਕੀਤੀ ਗਈ ਹੈ ਜਿਸ ਦੀ ਪੰਜਾਬ ਦੇ ਚੰਡੀਗੜ੍ਹ ਦੇ ਸਰਕਾਰੀ ਤੇ ਸੂਬੇ ਦੇ ਸੂਚੀਬੱਧ ਧੀ ਜਸਪਾਲਾ ਵਿੱਚ 10 ਲੱਖ ਰੁਪਏ ਦਾ ਨਗਦੀ ਰਹਿ ਦੇ ਇਲਾਜ ਕੀਤਾ ਜਾਵੇਗਾ ਇਸ ਨਾਲ ਦੇਸ਼ ਪੰਜਾਬ ਦਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ ਸਾਡੀ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ 881 ਆਮ ਆਦਮੀ ਕਲੀਨਿਕ ਵਿੱਚ ਤਕਰੀਬਨ 5 ਕਰੋੜ ਲੋਕਾਂ ਨੇ ਮੁਫਤ ਇਲਾਜ ਦਾ ਲਾਭ ਲਿਆ ਆਮ ਆਦਮੀ ਕਲੀਨਿਕਾਂ ਵਿੱਚ ਮਰੀਜ਼ਾਂ ਲਈ 107 ਰਾਮੀਆਂ ਦਵਾਈਆਂ ਸੰਤਾਈ ਕੇ ਸੁਨੇ ਟੈਸਟ ਮੁਕਤ ਕੀਤੇ ਜਾਂਦੇ ਹਨ ਲੋਕਾਂ ਨੂੰ ਮਿਆਰੀ ਸੇ ਸੂਤਾ ਦੇ ਮਕਸਦ ਨਾਲ 356 ਹਾਈ ਟੈਕ ਐਂਬੂਲੈਂਸ ਲੋਕਾਂ ਲਈ ਸੇਵਾ ਵਿੱਚ ਸਟਾਇਨਤ ਹਨ ਯੁੱਧ ਨਸ਼ੇ ਅਭਰੂਤ ਤਾਇਤ ਦੇ ਨਸ਼ਿਆਂ ਦੇ ਸਲਾਗਰਾਂ ਨੂੰ ਜੇਲਾ ਵਿੱਚ ਲੱਕਿਆ ਉੱਥੇ ਨਸ਼ਾ ਪੀੜਤਾਂ ਨੂੰ ਮੁਕਤ ਹਰਾਂ ਵਿੱਚ ਲਿਆਉਣ ਲਈ ਪੰਜਾਬ ਵਿੱਚ 548 ਹੋਟ clinic ਸਰਤੀ ਡੀ ਐਡਿਕਸ਼ਨ ਸੈਂਟਰ ਉਹਨੇ ਰੀਹੈਬਿਲਿਟੇਸ਼ਨ ਸੈਂਟਰ ਕਾਰਸੀਦਾਨਾ ਹੋਟ ਤੱਕ ਕਿੰਨਾ ਸੈਂਟਰਾਂ ਵਿੱਚ ਲਗਭਗ 11 ਲੱਖ ਦੀ ਚਾਹ ਵੱਲੋਂ ਆਪਣੀ ਰਜਿਸਟ੍ਰੇਸ਼ਨ ਕਰਵਾਈ ਗਈ ਹੈ